ਪੰਜਾਬੀ ਇੰਡਸਟਰੀ ਦੇ ਵਿੱਚ ਆਏ ਦਿਨ ਵੱਖਰੇ ਵੱਖਰੇ ਕਨਸੈਪਟ ਤੇ ਨਵੀਆਂ-ਨਵੀਆਂ ਫਿਲਮਾਂ ਬਣ ਰਹੀਆਂ ਹਨ। ਇਸ ਦੌਰਾਨ ਗਿੱਪੀ ਗਰੇਵਾਲ ਦੇ ਸਾਥੀ ਕਲਾਕਾਰ ਚੋਂ ਨੇ ਬੀਨੋ ਢਿੱਲੋਂ, ਕਰਮਜੀਤ ਅਨਮੋਲ ਵੀ ਬੈਕ ਟੂ ਬੈਕ ਫਿਲਮਾਂ ਦੇ ਨਾਲ ਸਭ ਦਾ ਮਨੋਰੰਜਨ ਕਰ ਰਹੇ ਹਨ। ਇੱਕ ਹੋਰ ਫਿਲਮ ਉਹਨਾਂ ਦੀ ਝੋਲੀ ਪਈ ਹੈ, ਜਿਸ ਦਾ ਨਾਮ ਹੈ ਮਾਨ ਵਰਸਸ ਖਾਨ, ਜਿਸ ਤੋਂ ਬਾਅਦ ਉਹਨਾਂ ਦੇ ਸ਼ੂਟ ਦੇ ਪਹਿਲੇ ਦਿਨ ਦੀਆਂ ਤਸਵੀਰਾਂ ਇੰਟਰਨੈਟ ਤੇ ਬਹੁਤ ਵਾਇਰਲ ਹੋ ਰਹੀਆਂ ਹਨ। ਇਹਨਾਂ ਤਸਵੀਰਾਂ ਨੂੰ ਸਾਂਝਾ ਕਰਦੇ ਹੋਏ ਜੱਸਾ ਵੱਲੋਂ ਸੋਸ਼ਲ ਮੀਡੀਆ ਤੇ ਇਸ ਫਿਲਮ ਦਾ ਐਲਾਨ ਕੀਤਾ ਗਿਆ। ਉਹਨਾਂ ਨੇ ਕੈਪਸ਼ਨ ਦੇ ਵਿੱਚ ਲਿਖਿਆ, ਲੋ ਜੀ ਦੋਸਤੋ, ਆਪਣੇ ਵੱਡੇ ਬਾਈ ਰਾਜੂ ਵਰਮਾ ਜੀ ਬਿਨਾਂ ਬੈਂਡ ਚੱਲੇ ਇੰਗਲੈਂਡ ਦੀ ਸ਼ੂਟਿੰਗ ਤੋਂ ਬਾਅਦ ਅੱਜ ਮਾਨ ਵਰਸਸ ਖਾਨ ਦੀ ਸ਼ੂਟਿੰਗ ਸਟਾਰਟ ਹੋ ਗਈ ਹੈ ਤੇ ਨਾਲ ਹੀ ਥੋੜੇ ਦਿਨਾਂ ਦੇ ਵਿੱਚ ਇੱਕ ਹੋਰ ਵੱਡੀ ਖੁਸ਼ਖਬਰੀ ਦਿੰਦੇ ਆ, ਮਾਨ ਵਰਸਸ ਖਾਨ ਦੀ ਸਾਰੀ ਟੀਮ ਨੂੰ ਮੇਰੇ ਵੱਲੋਂ ਵਧਾਈਆਂ। ਇਸ ਫਿਲਮ ਨੂੰ ਡਾਇਰੈਕਟ ਕੀਤਾ ਗਿਆ ਹੈ ਸਮੀਪ ਕੰਗ ਵੱਲੋਂ ਤੇ ਲਿਖਿਆ ਗਿਆ ਹੈ ਰਾਜੂ ਵਰਮਾ ਵੱਲੋਂ। ਸੋਸ਼ਲ ਮੀਡੀਆ ਤੇ ਇਹਨਾਂ ਸਾਰੀਆਂ ਤਸਵੀਰਾਂ ਨੂੰ ਸਾਂਝਾ ਕਰਦੇ ਹੋਏ ਤੁਸੀਂ ਦੇਖ ਸਕਦੇ ਹੋ ਕਿ ਉਹ ਕਿੰਨੇ ਜ਼ਿਆਦਾ ਖੁਸ਼ ਨੇ। ਇਹਨਾਂ ਹੀ ਨਹੀਂ, ਇਸ ਤਸਵੀਰਾਂ ਦੇ ਵਿੱਚ ਤੁਸੀਂ ਫਿਲਮ ਦੇ ਸਟਾਰ ਕਾਸਟ ਨੂੰ ਵੀ ਦੇਖ ਸਕਦੇ ਹੋ। ਕਰਮਜੀਤ ਅਨਮੋਲ ਤੇ ਬੀਨੋ ਢਿੱਲੋਂ ਇਸ ਫਿਲਮ ਦੇ ਵਿੱਚ ਤੁਹਾਨੂੰ ਮੁੱਖ ਕਿਰਦਾਰ ਦੇ ਵਿੱਚ ਨਜ਼ਰ ਆਉਣਗੇ। ਇਸ ਦੌਰਾਨ ਉਹਨਾਂ ਨੇ ਇਸ ਫਿਲਮ ਦੇ ਦੋ ਤਿੰਨ ਫੋਟੋਜ਼ ਨੂੰ ਸਾਂਝਾ ਕੀਤਾ ਹੈ। ਕਲੈਪ ਬੋਰਡ ਦੀ ਫੋਟੋ ਵੀ ਸਾਂਝਾ ਕਰਦੇ ਹੋਏ ਇਸ ਦੇ ਉੱਤੇ ਉਹਨਾਂ ਨੇ ਆਪਣੀ ਡੇਟ ਵੀ ਲਿਖੀ ਹੈ। ਫਿਲਹਾਲ ਤੁਹਾਡੀ ਜੋ ਵੀ ਰਾਏ ਇਸ ਫਿਲਮ ਨੂੰ ਲੈ ਕੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।